ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਬੜਾ ਵੱਡਾ ਹੀ ਪਰਉਪਕਾਰ ਹੈ ਕੌਮ ਦੇ ਉੱਤੇ। ਸਤਿਗੁਰੂ ਪਾਤਸ਼ਾਹ ਨੇ ਮਿਹਰਾਂ ਕੀਤੀਆਂ ਸਿੱਖ ਕੌਮ ਦੇ ਉੱਤੇ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਵੱਲੋਂ ਚਲਾਇਆ ਗਿਆ ਨਾਨਕ ਨਿਰਮਲ ਪੰਥ ਜਿਹੜਾ ਵਾ, ਜਿਹਦੇ ਵਿੱਚ ਕੋਈ ਕਦੇ ਊਣਤਾਈ ਨਾ ਆਈ ਹੈ ਤੇ ਨਾ ਹੀ ਆਵੇਗੀ। ਸਤਿਗੁਰੂ ਪਾਤਸ਼ਾਹ ਜੀ ਦੀ ਮਿਹਰਬਾਨੀ ਹੋਈ, ਗੁਰੂ ਨਾਨਕ ਸਾਹਿਬ ਮਹਾਰਾਜ ਹੋਣਾਂ ਨੇ ਉਦਾਸੀਆਂ ਕੀਤੀਆਂ। ਉਦਾਸੀਆਂ ਦੇ ਸਮੇਂ ਆਪਣੀ ਪਾਵਨ ਬਾਣੀ ਅਤੇ ਹੋਰ ਭਗਤਾਂ ਦੀ ਜਿੰਨੀ ਪਾਵਨ ਬਾਣੀ ਸੀ ਇਕੱਤਰ ਕੀਤੀ। ਇਸ ਤਰ੍ਹਾਂ ਕਰਕੇ ਇਹ ਪਾਵਨ ਬਾਣੀ ਜਿਹੜੀ ਹੈ ਅਗਲੇ ਗੁਰੂ ਸਾਹਿਬਾਨਾਂ ਤੱਕਰ, ਜਿਹੜੇ ਪੰਜ ਗੁਰੂ ਸਾਹਿਬਾਨ ਹੋਏ ਹਨ, ਉਹਨਾਂ ਤੱਕਰ ਪਹੁੰਚਦੀ ਗਈ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਮੇਂ ਕੁਝ ਹਾਲਾਤ ਇਦਾਂ ਦੇ ਬਣ ਗਏ ਵੀ ਇਸ ਪਾਵਨ ਬਾਣੀ ਨੂੰ ਇੱਕ ਤੇ ਪੋਥੀਆਂ ਦਾ ਜਿਹੜਾ ਕਿ ਸਾਈਜ਼ ਸੀ, ਉਹ ਗਿਣਤੀ ਜਿਹੜੀ ਸੀ ਜ਼ਿਆਦਾ ਹੋਣ ਕਰਕੇ ਮਹਾਰਾਜ ਨੇ ਇਹ ਪਾਵਨ ਬਾਣੀ ਇੱਕ ਥਾਂ ਤੇ ਇਕੱਠੀ ਕਰਨ ਦੀ ਆਪਣੇ ਦਿਲ ਦੀ ਜਿਹੜੀ ਗੱਲ ਸੀ ਉਹ ਸੰਗਤ ਦੇ ਸਾਹਮਣੇ ਵੀ ਰੱਖੀ। ਭਾਈ ਗੁਰਦਾਸ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ, ਮੁਖੀ ਸਿੱਖਾਂ ਨਾਲ ਗੱਲ ਕੀਤੀ। ਸਤਿਗੁਰੂ ਪਾਤਸ਼ਾਹ ਨੇ ਭਗਤ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ ਪਾਵਨ ਬਾਣੀ ਅਤੇ ਚਾਰ ਪਹਿਲੇ ਗੁਰੂ ਸਾਹਿਬਾਨ ਅਤੇ ਪੰਜਵੀਂ ਆਪਣੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਪਾਵਨ ਬਾਣੀ ਜਿਹੜੀ ਇਕੱਤਰ ਕੀਤੀ ਹੈ। ਇਹ ਬੜਾ ਵੱਡਾ ਮਹਾਰਾਜ ਦਾ ਪਰਉਪਕਾਰ ਹੋਇਆ ਵਾ, ਕਿਉਂਕਿ ਜਦੋਂ ਭਗਤ ਸਾਹਿਬਾਨਾਂ ਦਾ ਆਪਾਂ ਜੀਵਨ ਪੜ੍ਹਦੇ ਹਾਂ ਤੇ ਵਧੇਰੇ ਧੱਕਾ ਜਿਹੜਾ ਵਾ ਭਗਤ ਸਾਹਿਬਾਨਾਂ ਦੇ ਨਾਲ ਹੋਇਆ ਵਾ। ਤੇ ਭਗਤ ਸਾਹਿਬਾਨਾਂ ਦਾ ਜਦੋਂ ਜੀਵਨ ਪੜ੍ਹੀਦਾ ਵਾ ਵੀ ਉਹਨਾਂ ਨੂੰ ਤੇ ਵੇਖੋ ਥਾਂ ਥਾਂ ਤੇ ਜਲੀਲ ਵੀ ਕੀਤਾ ਗਿਆ ਉੱਚ ਸ਼੍ਰੇਣੀਆਂ ਦੇ ਵੱਲੋਂ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਨੇ ਐਡਾ ਤਗੜਾ ਪਰਉਪਕਾਰ ਕੀਤਾ ਵੀ ਸਤਿਗੁਰੂ ਪਾਤਸ਼ਾਹ ਨੇ ਆਪਣੇ ਨਾਲ ਬਰਾਬਰ ਤਖਤ ਤੇ ਬਿਠਾ ਲਿਆ। ਮਹਾਰਾਜ ਕਹਿਣ ਲੱਗੇ ਵੀ ਤੁਸੀਂ ਮੇਰੇ ਤੋਂ ਵੱਖਰੇ ਨਹੀਂ ਹੋ, ਸਗੋਂ ਮੈਂ ਤੁਹਾਡਾ ਸਰੂਪ ਹਾਂ ਅਤੇ ਤੁਸੀਂ ਮੇਰੇ ਸਰੂਪ ਹੋ। ਇਹ ਗੁਰੂ ਅਰਜਨ ਸਾਹਿਬ ਜੀ ਦਾ ਪਾਵਨ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਉਹਨਾਂ ਸਮਿਆਂ ਦੇ ਵਿੱਚ ਰਹਿ ਕੇ ਅਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰੀਏ ਕਿ ਜਿੱਥੇ ਆਪ ਜੀ ਨੇ ਏਡਾ ਵੱਡਾ ਗਿਆਨ ਦਾ ਸਾਗਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਸਾਨੂੰ ਜੋੜਿਆ ਹੈ, ਉੱਥੇ sukhmani sahib da ਪਾਠ ਵੀ ਬਖਸ਼ਿਆ ਹੈ, ਦਰਬਾਰ ਸਾਹਿਬ ਦੀ ਉਸਾਰੀ ਕਰਵਾਈ, ਹੋਰ ਅਨੇਕਾਂ ਜਿਹੜੇ ਸਮਾਜ ਦੇ ਭਲਾਈ ਵਾਸਤੇ ਕਾਰਜ ਆਪ ਜੀ ਨੇ ਕੀਤੇ। ਜਿੰਨਾ ਹੋ ਸਕਦਾ ਵਾ ਵੱਧ ਤੋਂ ਵੱਧ ਅਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਗੁਣ ਗਾ ਕੇ ਪਾਤਸ਼ਾਹ ਜੀ ਦੇ ਬਚਨਾਂ ਦੇ ਧਾਰਨੀ ਬਣੀਏ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।